ਅਫਸੀਆਂ ਦੀ ਪੱਤਰੀ, ਉਹਦਾ 5 ਅਧਿਆਇ, 8 ਔਰ 9 ਆਇਤ। ਜਦੋਂ ਇਸ ਵਚਨ ਨੂੰ ਆਪਾਂ ਪੜ੍ਹਦੇ ਬਾਈਬਲ ਦੇ ਵਿੱਚੋਂ, ਤੇ ਲਿਖਿਆ, ਤੁਸੀਂ ਪਹਿਲਾਂ ਹਨੇਰਾ ਸੀ, ਪਰ ਹੁਣ ਤੁਸੀਂ ਚਾਨਣ ਵਾ। ਹਾਲੇਲੂਇਆ। ਪ੍ਰਭੂ ਵਿੱਚ ਹੋ ਕੇ ਅਸੀਂ ਚਾਨਣ ਆ। ਚਾਨਣ ਦੇ ਅੱਗੇ ਲਿਖਿਆ ਕਿ ਤੁਸੀਂ ਚਾਨਣ ਦੇ ਪੁੱਤਰਾਂ ਵਾਂਗਰ ਚੱਲੋ। ਤੇ ਚਾਨਣ ਦਾ ਜਿਹੜਾ ਫਲ ਆ, ਲਾਈਟ ਦਾ ਜਿਹੜਾ ਫਲ ਆ, ਉਹ ਲਿਖਿਆ ਹਰ ਤਰ੍ਹਾਂ ਦੀ ਭਲਾਈ, ਧਰਮ ਅਤੇ ਸੱਚਾਈ ਦੇ ਵਿੱਚ। ਆਮੀਨ। ਨੰਬਰ 1, ਖੁਦਾਵੰਦ ਨੇ ਸਾਨੂੰ ਚਾਨਣ ਬਣਾਇਆ ਆ। ਜਦੋਂ ਅਸੀਂ ਪ੍ਰਭੂ ਦੇ ਵਿੱਚ ਆ ਗਏ, ਪ੍ਰਭੂ ਦੇ ਕੋਲ ਆ ਗਏ, ਤੇ ਪਰਮੇਸ਼ਵਰ ਦਾ ਵਚਨ ਸਾਨੂੰ ਚਾਨਣ ਦੇ ਪੁੱਤਰ ਬਣਾਉਂਦਾ ਆ, ਸਾਨੂੰ ਜਗਤ ਦੀ ਰੋਸ਼ਨੀ, ਜਗਤ ਦਾ ਚਾਨਣ ਠਹਿਰਾਉਂਦਾ ਆ। ਚਾਨਣ ਦਾ ਕੰਮ ਆ ਅੰਧੇਰੇ ਨੂੰ ਦੂਰ ਕਰਨਾ। ਚਾਨਣ ਦਾ ਕੰਮ ਆ ਸਹੀ ਡਾਇਰੈਕਸ਼ਨ ਦਿਖਾਉਣਾ। ਚਾਨਣ ਦਾ ਕੰਮ ਆ ਸਹੀ ਰਸਤਾ ਦਿਖਾਲਣਾ। ਤੇ ਖੁਦਾਵੰਦ ਦਾ ਵਚਨ ਕਹਿੰਦਾ, ਪਰਮੇਸ਼ਵਰ ਦਾ ਵਚਨ ਕਹਿੰਦਾ, ਤੁਸੀਂ ਜਗਤ ਦੇ ਚਾਨਣ ਆ, ਤੁਸੀਂ ਚਾਨਣ ਦੇ ਪੁੱਤਰਾਂ ਵਾਂਗਰ ਚੱਲੋ। ਤੇ ਚਾਨਣ ਦਾ ਜਿਹੜਾ ਫਰੂਟ ਆ, ਫਲ ਆ, ਹਰ ਭਾਂਤ ਦੀ, ਹਰ ਤਰ੍ਹਾਂ ਦੀ ਭਲਾਈ, ਧਰਮ, ਮੀਨ ਰਿਲੀਜਨ ਨਹੀਂ, ਰਾਈਚੀਅਸਨੈਸ, ਧਾਰਮਿਕਤਾ, ਹਾਲੇਲੂਇਆ, ਅਤੇ ਸੱਚਾਈ ਦੇ ਵਿੱਚ। ਪਰਮੇਸ਼ਰ ਦਾ ਵਚਨ ਅੱਜ ਸਾਨੂੰ ਕਹਿ ਰਿਹਾ ਕਿ ਅਗਰ ਅਸੀਂ ਚਾਨਣ ਦੇ ਪੁੱਤਰ ਆ ਤੇ ਅਸੀਂ ਅਗਰ ਚਾਨਣ ਵਾਂ ਤੇ ਅਸੀਂ ਆਪਣੇ ਵਿੱਚੋਂ ਫਰੂਟ ਨੂੰ, ਫਲ ਨੂੰ ਪੈਦਾ ਕਰਨਾ। ਚਾਨਣ ਦਾ ਫਲ ਕੀ ਆ? ਹਰ ਇੱਕ ਤਰ੍ਹਾਂ ਦੀ ਭਲਾਈ, ਧਾਰਮਿਕਤਾ, ਸੱਚਾਈ। ਤੇ ਇਹ ਜ਼ਰੂਰੀ ਆ, ਅਗਰ ਅਸੀਂ ਪ੍ਰਭੂ ਦੇ ਵਿੱਚ ਆ, ਪ੍ਰਭੂ ਦੇ ਵਿੱਚ ਚੱਲ ਰਹੇ ਹਾਂ, ਸਾਡੇ ਜੀਵਨ ਦੇ ਵਿੱਚੋਂ ਪਰਮੇਸ਼ਵਰ ਨਜ਼ਰ ਆਵੇ, ਉਹਦੇ ਕੰਮ ਨਜ਼ਰ ਆਉਣ, ਉਹਦੀ ਗਲੋਰੀ, ਉਹਦਾ ਜਲਾਲ, ਉਹਦਾ ਪ੍ਰਤਾਪ ਸਾਡੇ ਜੀਵਨਾਂ ਤੋਂ ਜ਼ਾਹਿਰ ਹੋਵੇ। ਇਹ ਆਪਸ਼ਨਲ ਨਹੀਂ ਆ। ਖੁਦਾ ਦਾ ਵਚਨ ਚਾਹੁੰਦਾ ਆ, ਪ੍ਰਭੂ ਚਾਹੁੰਦਾ ਸਾਡੇ ਜੀਵਨ ਤੋਂ ਕਿ ਅਸੀਂ ਪਰਮੇਸ਼ਵਰ ਦੇ ਗੁਣਾਂ ਨੂੰ, ਭਲਾਈ ਨੂੰ, ਧਾਰਮਿਕਤਾ ਨੂੰ, ਸੱਚਾਈ ਨੂੰ ਆਪਣੇ ਜੀਵਨ ਦੇ ਵਿੱਚੋਂ ਉਦੋਂ ਹੀ ਪ੍ਰਗਟ ਕਰ ਸਕਦੇ ਹਾਂ ਜਦੋਂ ਅਸੀਂ ਖੁਦਾ ਦੀ ਆਤਮਾ ਦੀ ਅਗਵਾਈ ਦੇ ਨਾਲ ਚੱਲਾਂਗੇ। ਸਰੀਰ ਦੇ ਵਿੱਚ ਰਹਿ ਕੇ ਤੁਹਾਡੇ ਜੀਵਨ ਦੇ ਵਿੱਚੋਂ ਪਰਮੇਸ਼ਵਰ ਦਾ ਕੋਈ ਵੀ ਗੁਣ ਪ੍ਰਗਟ ਨਹੀਂ ਹੋ ਸਕਦਾ। ਪਰਮੇਸ਼ਵਰ ਦੀ ਕੋਈ ਵੀ ਨੇਚਰ ਤੁਹਾਡੇ ਜੀਵਨ ਚੋਂ ਦਿਖ ਨਹੀਂ ਸਕਦੀ। ਕੋਈ ਵੀ ਟਰਾਂਸਫਰਮੇਸ਼ਨ ਤੁਹਾਡੇ ਜੀਵਨ ਚੋਂ ਦਿਖ ਨਹੀਂ ਸਕਦੀ, ਅਗਰ ਅਸੀਂ ਸਰੀਰ ਦੇ ਵਿੱਚ ਰਹਿ ਕੇ ਚੱਲ ਰਹੇ ਹਾਂ। ਹਾਲੇਲੂਇਆ।